ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਵੱਡਾ ਝਟਕਾ ਲੱਗਿਆ। ਦਰਅਸਲ ਉਹਨਾਂ ਦੇ ਕੋਲੋਂ NRI affairs ਦਾ ਡਿਪਾਰਟਮੈਂਟ ਖੋਹ ਲਿਆ ਗਿਆ ਹੈ ਤੇ ਇਹ ਡਿਪਾਰਟਮੈਂਟ ਖੋਹ ਕੇ ਹਾਲ ਹੀ ਦੇ ਵਿੱਚ ਵਿਧਾਇਕ ਬਣੇ ਸੰਜੀਵ ਅਰੋੜਾ ਨੂੰ ਦੇ ਦਿੱਤਾ ਗਿਆ। ਦੱਸ ਦਈਏ ਕਿ ਇਸ ਤੋਂ ਪਹਿਲਾਂ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਦੇ ਕੋਲੋਂ ਜਿਹੜਾ ਹੈ ਪੰਚਾਇਤੀ ਮਹਿਕਮਾ ਖੋਹਿਆ ਗਿਆ ਸੀ, ਇੱਕ ਹੋਰ ਮਹਿਕਮਾ ਉਹਨਾਂ ਨੂੰ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਉਹਨਾਂ ਨੂੰ ਘੇਰਿਆ ਵੀ ਜਾ ਰਿਹਾ ਸੀਗਾ। ਉਹਨਾਂ ਨੂੰ ਕਾਫੀ ਟਰੋਲਿੰਗ ਵੀ ਜਿਹੜੀ ਹੈ ਲੋਕਾਂ ਦੇ ਵੱਲੋਂ ਕੀਤੀ ਜਾ ਰਹੀ ਸੀ। ਦਰਅਸਲ ਉਹਨਾਂ ਨੂੰ ਇੱਕ ਅਜਿਹਾ ਮਹਿਕਮਾ ਦਿੱਤਾ ਸੀ ਜਿਸ ਦੀ ਜਾਣਕਾਰੀ ਸਾਹਮਣੇ ਆਈ ਸੀ ਕਿ ਉਸ ਮਹਿਕਮੇ ਦਾ ਕੋਈ ਵੀ ਰਿਟਨ ਦੇ ਵਿੱਚ ਰਿਕਾਰਡ ਨਹੀਂ ਹੈਗਾ, ਜਿਸ ਤੋਂ ਬਾਅਦ ਕਾਫੀ ਸਰਕਾਰ ਨੂੰ ਘੇਰਿਆ ਗਿਆ ਸੀ। ਤੇ ਉੱਥੇ ਹੀ ਦੱਸ ਦਈਏ ਕਿ ਇੱਕ ਹੋਰ ਝਟਕਾ ਜਿਹੜਾ ਹੈ ਕੁਲਦੀਪ ਧਾਲੀਵਾਲ ਨੂੰ ਲੱਗਿਆ ਤੇ ਉਹਨਾਂ ਦੇ ਕੋਲੋਂ NRI affairs ਦਾ ਡਿਪਾਰਟਮੈਂਟ ਖੋਹ ਕੇ ਸੰਜੀਵ ਅਰੋੜਾ ਨੂੰ ਦੇ ਦਿੱਤਾ ਗਿਆ।
ਕਿ ਮੈਂ ਉਹ ਸਿਆਸੀ ਲੀਡਰ ਨਹੀਂ ਹਾਂ ਜਿਹੜਾ ਮਹਿਕਮਿਆਂ ਦੇ ਪਿੱਛੇ ਫਿਰਦਾ ਹੋਵੇ। ਮੈਂ ਜਦੋਂ ਆਇਆ ਸੀਗਾ, ਮੈਂ ਆਮ ਆਦਮੀ ਪਾਰਟੀ ਦਾ ਵਰਕਰ ਸੀਗਾ, ਆਮ ਆਦਮੀ ਪਾਰਟੀ ਦਾ ਸਿਪਾਹੀ ਸੀਗਾ। ਅੱਜ ਵੀ ਆਮ ਆਦਮੀ ਪਾਰਟੀ ਦਾ ਸਿਪਾਹੀ ਹਾਂ, ਆਮ ਆਦਮੀ ਪਾਰਟੀ ਦਾ ਵਰਕਰ ਹਾਂ ਔਰ ਵਫਾਦਾਰ ਸਿਪਾਹੀ ਹਾਂ ਆਪਣੀ ਪਾਰਟੀ ਦਾ, ਆਪਣੇ ਕੌਮੀ ਕਨਵੀਨਰ ਦਾ, Arvind kejriwal ਜੀ ਦਾ। ਉਹਨਾਂ ਕਰਕੇ ਮੈਂ ਛੱਡ ਕੇ ਆਇਆ ਸੀ ਪਾਰਟੀ ਔਰ ਮਾਨ ਸਾਹਿਬ ਦਾ ਮੈਂ ਸਦਾ ਹੀ ਰਿਣੀ ਵੀ ਰਹੂੰਗਾ, ਧੰਨਵਾਦ ਵੀ ਉਹਨਾਂ ਦਾ। ਉਹਨਾਂ ਨੇ ਮੈਨੂੰ ਕਰੀਬ 3.5 ਸਾਲ ਜਿਹੜਾ ਉਹ ਕੈਬਨਿਟ ਦੇ ਵਿੱਚ ਜਿਹੜਾ ਮੌਕਾ ਦਿੱਤਾ, ਉਹਨਾਂ ਲਈ ਮੈਂ ਸਦਾ ਹੀ ਰਿਣੀ ਰਹੂੰਗਾ।
ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਵੱਡਾ ਝਟਕਾ ਲੱਗਿਆ। ਦਰਅਸਲ ਉਹਨਾਂ ਦੇ ਕੋਲੋਂ NRI affairs ਦਾ ਡਿਪਾਰਟਮੈਂਟ ਖੋਹ ਲਿਆ ਗਿਆ ਹੈ ਤੇ ਇਹ ਡਿਪਾਰਟਮੈਂਟ ਖੋਹ ਕੇ ਹਾਲ ਹੀ ਦੇ ਵਿੱਚ ਵਿਧਾਇਕ ਬਣੇ ਸੰਜੀਵ ਅਰੋੜਾ ਨੂੰ ਦੇ ਦਿੱਤਾ ਗਿਆ। ਦੱਸ ਦਈਏ ਕਿ ਇਸ ਤੋਂ ਪਹਿਲਾਂ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਦੇ ਕੋਲੋਂ ਜਿਹੜਾ ਹੈ ਪੰਚਾਇਤੀ ਮਹਿਕਮਾ ਖੋਹਿਆ ਗਿਆ ਸੀ, ਇੱਕ ਹੋਰ ਮਹਿਕਮਾ ਉਹਨਾਂ ਨੂੰ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਉਹਨਾਂ ਨੂੰ ਘੇਰਿਆ ਵੀ ਜਾ ਰਿਹਾ ਸੀਗਾ। ਉਹਨਾਂ ਨੂੰ ਕਾਫੀ ਟਰੋਲਿੰਗ ਵੀ ਜਿਹੜੀ ਹੈ ਲੋਕਾਂ ਦੇ ਵੱਲੋਂ ਕੀਤੀ ਜਾ ਰਹੀ ਸੀ। ਦਰਅਸਲ ਉਹਨਾਂ ਨੂੰ ਇੱਕ ਅਜਿਹਾ ਮਹਿਕਮਾ ਦਿੱਤਾ ਸੀ ਜਿਸ ਦੀ ਜਾਣਕਾਰੀ ਸਾਹਮਣੇ ਆਈ ਸੀ ਕਿ ਉਸ ਮਹਿਕਮੇ ਦਾ ਕੋਈ ਵੀ ਰਿਟਨ ਦੇ ਵਿੱਚ ਰਿਕਾਰਡ ਨਹੀਂ ਹੈਗਾ, ਜਿਸ ਤੋਂ ਬਾਅਦ ਕਾਫੀ ਸਰਕਾਰ ਨੂੰ ਘੇਰਿਆ ਗਿਆ ਸੀ। ਤੇ ਉੱਥੇ ਹੀ ਦੱਸ ਦਈਏ ਕਿ ਇੱਕ ਹੋਰ ਝਟਕਾ ਜਿਹੜਾ ਹੈ ਕੁਲਦੀਪ ਧਾਲੀਵਾਲ ਨੂੰ ਲੱਗਿਆ ਤੇ ਉਹਨਾਂ ਦੇ ਕੋਲੋਂ NRI affairs ਦਾ ਡਿਪਾਰਟਮੈਂਟ ਖੋਹ ਕੇ ਸੰਜੀਵ ਅਰੋੜਾ ਨੂੰ ਦੇ ਦਿੱਤਾ ਗਿਆ।
ਕਿ ਮੈਂ ਉਹ ਸਿਆਸੀ ਲੀਡਰ ਨਹੀਂ ਹਾਂ ਜਿਹੜਾ ਮਹਿਕਮਿਆਂ ਦੇ ਪਿੱਛੇ ਫਿਰਦਾ ਹੋਵੇ। ਮੈਂ ਜਦੋਂ ਆਇਆ ਸੀਗਾ, ਮੈਂ ਆਮ ਆਦਮੀ ਪਾਰਟੀ ਦਾ ਵਰਕਰ ਸੀਗਾ, ਆਮ ਆਦਮੀ ਪਾਰਟੀ ਦਾ ਸਿਪਾਹੀ ਸੀਗਾ। ਅੱਜ ਵੀ ਆਮ ਆਦਮੀ ਪਾਰਟੀ ਦਾ ਸਿਪਾਹੀ ਹਾਂ, ਆਮ ਆਦਮੀ ਪਾਰਟੀ ਦਾ ਵਰਕਰ ਹਾਂ ਔਰ ਵਫਾਦਾਰ ਸਿਪਾਹੀ ਹਾਂ ਆਪਣੀ ਪਾਰਟੀ ਦਾ, ਆਪਣੇ ਕੌਮੀ ਕਨਵੀਨਰ ਦਾ, Arvind kejriwal ਜੀ ਦਾ। ਉਹਨਾਂ ਕਰਕੇ ਮੈਂ ਛੱਡ ਕੇ ਆਇਆ ਸੀ ਪਾਰਟੀ ਔਰ ਮਾਨ ਸਾਹਿਬ ਦਾ ਮੈਂ ਸਦਾ ਹੀ ਰਿਣੀ ਵੀ ਰਹੂੰਗਾ, ਧੰਨਵਾਦ ਵੀ ਉਹਨਾਂ ਦਾ। ਉਹਨਾਂ ਨੇ ਮੈਨੂੰ ਕਰੀਬ 3.5 ਸਾਲ ਜਿਹੜਾ ਉਹ ਕੈਬਨਿਟ ਦੇ ਵਿੱਚ ਜਿਹੜਾ ਮੌਕਾ ਦਿੱਤਾ, ਉਹਨਾਂ ਲਈ ਮੈਂ ਸਦਾ ਹੀ ਰਿਣੀ ਰਹੂੰਗਾ।